ਵਾਹਿਗੁਰੂ ਜੀ, ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਘਰੇਲੂ ਕੁੜੀਆਂ ਦੇ ਰਿਸ਼ਤੇ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਆ ਜੀ। ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ ਜੀ। ਔਰ ਵਾਹਿਗੁਰੂ ਜੀ, ਰਾਮ ਰਾਮ ਜੀ ਆਪ ਜੀ ਸਭ ਜੀ ਨੂੰ। ਪਰਮਾਤਮਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਵਾਹਿਗੁਰੂ ਜੀ ਤੇ ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਣਾ, ਜਾਂ ਫਿਰ ਆਪਣੇ ਮਹਾਰਾਜ ਜੀ ਦਾ ਨਾਮ ਤੇ ਜ਼ਰੂਰ ਲਿਖਣਾ ਵਾਹਿਗੁਰੂ ਜੀ, ਕਿਉਂਕਿ ਸੁਣਨ ਵਾਲੇ ਦਾ ਵੀ ਭਲਾ ਹੁੰਦਾ ਔਰ ਬੋਲ ਲਿਖਣ ਵਾਲੇ ਦਾ ਤੇ ਭਲਾ ਹੈ ਹੀ ਹੈ ਵਾਹਿਗੁਰੂ ਜੀ, ਜਿਹੜਾ ਬੋਲੇਗਾ, ਜਿਹੜਾ ਤੁਸੀਂ ਲਿਖਿਆ ਹੋਏਗਾ, ਉਹਨਾਂ ਦਾ ਵੀ ਭਲਾ ਹੋਏਗਾ ਵਾਹਿਗੁਰੂ ਜੀ। ਔਰ ਹਰ ਕੰਮ ਦੀ ਸ਼ੁਰੂਆਤ ਜਦੋਂ ਪਰਮਾਤਮਾ ਦੇ ਨਾਮ ਨਾਲ ਹੁੰਦੀ ਹੈ ਤਾਂ ਸਾਰੇ ਕਾਰਜ ਆਪੇ ਹੀ ਰਾਸ ਹੁੰਦੇ ਹੈ। ਔਰ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ, ਇੱਥੇ ਪਾਈ ਜਾਂਦੀ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ ਔਰ ਤੁਸੀਂ ਵੀ ਘਰ ਬੈਠ ਕੇ ਬਹੁਤ ਈਜ਼ੀ ਮੈਥਡ ਦੇ ਨਾਲ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਕਰਨਾ ਕੀ ਹੈ? ਕਰੋ ਫਿਰ WhatsApp। ਔਰ ਵਾਹਿਗੁਰੂ ਜੀ, ਜਿਹੜੇ ਤੇ ਨਵੇਂ ਹੋ ਚੈਨਲ ਤੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਤਾਂ ਕਿ ਜਦੋਂ ਵੀ ਲੇਟੈਸਟ ਕੋਈ ਵੀਡੀਓ ਆਵੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੀ ਸਕਰੀਨ ਦੇ ਉੱਤੇ ਆ ਜਾਵੇ। ਠੀਕ ਹੈ ਵਾਹਿਗੁਰੂ ਜੀ। ਔਰ ਇਹ ਹਾਈਪ ਦਾ ਫੀਚਰ ਹੈ ਵਾਹਿਗੁਰੂ ਜੀ, ਇਹਨੂੰ ਜ਼ਰੂਰ ਪ੍ਰੈਸ ਕਰਕੇ ਆਪਣਾ ਪੁਆਇੰਟ ਜ਼ਰੂਰ ਦੇਣਾ। ਔਰ ਇਹ ਵੀ ਦੱਸਣਾ ਕਿ ਤੁਹਾਨੂੰ ਵੀਡੀਓ ਲਾਈਕ ਮਤਲਬ ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਦੇਣਾ। ਤੁਹਾਡਾ ਇੱਕ ਲਾਈਕ ਮੈਨੂੰ ਮੋਟੀਵੇਟ ਕਰਦਾ ਵਾਹਿਗੁਰੂ ਜੀ, ਜਾਂਦਾ ਕੁਝ ਵੀ ਨਹੀਂ ਹੈ। ਸੋ ਇੱਕ ਲਾਈਕ ਮੋਟੀਵੇਟ ਕਰਦਾ ਵਾਹਿਗੁਰੂ ਜੀ। ਔਰ ਹਾਈਪ ਦੇ ਫੀਚਰ ਨੂੰ ਪ੍ਰੈਸ ਕਰਕੇ ਆਪਣੇ ਪੁਆਇੰਟਸ ਜ਼ਰੂਰ ਦੇਣਾ ਔਰ ਇਹ ਵੀ ਦੱਸਣਾ ਕਿ ਨੈਕਸਟ ਟਾਈਮ ਮੈਂ ਕਿਸ ਤਰ੍ਹਾਂ ਦਾ ਰਿਸ਼ਤਾ ਲੈ ਕੇ ਆਵਾਂ ਆਪ ਜੀ ਦੇ ਲਈ। ਠੀਕ ਹੈ ਜੀ। ਔਰ ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਜ਼ਰੂਰ ਕਰਨਾ। ਚਲੋ ਸ਼ੁਰੂਆਤ ਕਰਦੇ ਹਾਂ ਜੀ ਫਿਰ ਰਿਸ਼ਤੇ ਦੀ। ਔਰ ਵਾਹਿਗੁਰੂ ਜੀ, ਮੇਰਾ ਇੱਕੋ ਹੀ ਨੰਬਰ ਹੈ ਛੇ ਦੋ ਅੱਠ ਜ਼ੀਰੋ ਪੰਜ ਨੌਂ ਚਾਰ ਅੱਠ ਪੰਜ ਅੱਠ। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਹੈ। ਨਾ ਮੈਂ ਕਦੇ ਕਿਸੇ ਨੂੰ ਕਿਸੇ ਹੋਰ ਨੰਬਰ ਤੋਂ ਕਦੀ ਮੈਸੇਜ ਕਰਦੀ, ਨਾ ਹੀ ਕਦੀ ਕਿਸੇ ਨੂੰ ਕਾਲ ਕਰਦੀ ਹਾਂ ਵਾਹਿਗੁਰੂ ਜੀ। ਸੋ ਬੀ ਅਲਰਟ, ਜਿਹੜੇ ਤੁਹਾਡੇ ਕੋਲ ਪੈਸੇ ਮੰਗਦੇ ਆ, ਸੋ ਬੀ ਅਲਰਟ ਵਾਹਿਗੁਰੂ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ ਨਾਮ ਹਾਈਡ ਰੱਖਿਆ ਗਿਆ ਜੀ ਸ਼ਰਮਾ, ਉੱਨੀ ਸੌ ਤਿਰਾਸੀ ਦਾ ਜਨਮ, ਪੰਜ ਫੁੱਟ ਚਾਰ ਹਾਈਟ ਹੈ, ਬੀਏ ਪਾਸ, ਘਰੇਲੂ ਹੈ ਜੀ ਲੜਕੀ। ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ, ਮਾਤਾ ਜੀ ਵੀ ਨਹੀਂ ਹੈਗੇ, ਭਰਾ ਵੀ ਨਹੀਂ ਹੈਗਾ। ਏਰੀਆ ਜੀ ਅੰਮ੍ਰਿਤਸਰ। ਲੜਕਾ ਚਾਹੀਦਾ ਵਧੀਆ ਹੋਵੇ, ਵੈਸ਼ਨੋ ਹੋਵੇ। ਅੰਮ੍ਰਿਤਸਰ, ਜਲੰਧਰ, ਲੁਧਿਆਣੇ ਏਰੀਆ ਵਾਲਿਆਂ ਨੂੰ ਪਹਿਲ ਹੈ ਜੀ, ਨਾਲ ਜ਼ਰੂਰ ਸੰਪਰਕ ਕਰਨਾ। ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ, ਰਿਸ਼ਤਾ ਜੀ ਅੰਮ੍ਰਿਤਸਰ ਤੋਂ ਵੈਰੀ ਵੈਲ ਸੈਟਲਡ ਲੜਕੇ ਦਾ ਜੀ, ਕਾਸਟ ਖੱਤਰੀ ਹੈ ਜੀ ਇਹਨਾਂ ਦੀ, ਨਾਮ ਹਾਈਡ ਰੱਖਿਆ ਜੀ ਖੰਨਾ, ਖੱਤਰੀ ਨੇ, ਉੱਨੀ ਸੌ ਬਹੱਤਰ ਦਾ ਜਨਮ, ਪੰਜ ਫੁੱਟ ਚਾਰ ਹਾਈਟ ਹੈ ਜੀ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਉਹ ਸੈਲਫ ਇੰਪਲੋਇਡ ਨੇ, ਬਹੁਤ ਵਧੀਆ ਆਮਦਨ ਹੈਗੀ ਹੈ ਜੀ ਇਹਨਾਂ ਦੀ। ਮੈਰੀਟਲ ਸਟੇਟਸ ਡਿਵੋਰਸ ਹੋਇਆ ਪਿਆ ਇਹਨਾਂ ਦਾ ਔਰ ਇਕੱਲੇ ਰਹਿੰਦੇ ਪਏ ਫਸਟ ਫਲੋਰ ਤੇ, ਜੁਆਇੰਟ ਫੈਮਿਲੀ ਹੈ ਜੀ ਇਹਨਾਂ ਦੀ। ਠੀਕ ਹੈ ਜੀ, ਮਤਲਬ ਕਿ ਪ੍ਰਾਪਰਟੀ ਹੈ, ਜੁਆਇੰਟ ਫੈਮਿਲੀ, ਪਰ ਰਹਿੰਦੇ ਇਕੱਲੇ ਪਏ ਨੇ। ਪਿਤਾ ਜੀ ਨਹੀਂ ਹਨ, ਮਾਤਾ ਜੀ ਨੇ ਬਸ, ਇੱਕ ਛੋਟਾ ਭਰਾ, ਉਹ ਅਲੱਗ ਰਹਿੰਦਾ, ਠੀਕ ਹੈ ਜੀ, ਕਿਉਂਕਿ ਇਹਨਾਂ ਨਾਲ ਨਹੀਂ ਬਣਦੀ ਉਹਦੀ। ਠੀਕ ਹੈ। ਸੋ ਏਰੀਆ ਜੀ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਜਿਹਦੀ ਉਮਰ ਪੈਂਤਾਲੀ ਤੋਂ ਪਚਵੰਜਾ ਸਾਲ ਦੇ ਵਿੱਚ ਹੋਵੇ, ਇਕੱਲੀ ਰਹਿੰਦੀ ਹੋਵੇ, ਜਿੰਨਾ ਮਤਲਬ ਕਿ ਕਈਆਂ ਦੇ ਬੱਚਿਆਂ ਦੀ ਮੈਰਿਜ ਹੋ ਜਾਂਦੀ ਹੈ, ਇਕੱਲੇ ਹੁੰਦੇ ਨੇ, ਉਹ ਇੱਦਾਂ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ ਰਿਸ਼ਤੇ ਦੀ। ਵਾਹਿਗੁਰੂ ਜੀ, ਜਿਹੜੀ ਵੀ ਲੜਕੀ ਬਾਹਰ ਫੋਰਨ ਜਾਣਾ ਚਾਹੁੰਦੀ, ਯੂਕੇ ਦੇ ਵਿੱਚ ਇਹਨਾਂ ਦੇ ਕੋਲ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਲੜਕਾ ਯੂਕੇ ਦੇ ਵਿੱਚ ਹੈ, ਕਾਸਟ ਕੰਬੋਜ ਹੈ ਜੀ, ਨਾਮ ਸਿੰਘ, ਅ, ਉੱਨੀ ਸੌ ਅਠਾਸੀ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ, ਏਰੀਆ ਜਲੰਧਰ। ਲੜਕੇ ਨੇ ਸਟੱਡੀ ਕੀਤੀ ਹੋਈ ਹੈ ਪਲੱਸ ਟੂ, ਮਕੈਨੀਕਲ ਡਿਪਲੋਮਾ ਕੀਤਾ, working in U K, construction company ਵਿੱਚ ਵਰਕ ਕਰਦੇ ਪਏ, ਠੀਕ ਹੈ ਜੀ। ਬਹੁਤ ਵਧੀਆ ਆਮਦਨ ਹੈ ਜੀ। ਡੇਢ ਕਿੱਲਾ ਸ਼ਹਿਰੀ ਜ਼ਮੀਨ ਹੈ, ਵਧੀਆ ਕੋਠੀ ਪਾਈ ਹੋਈ ਹੈ ਜਲੰਧਰ ਦੇ ਵਿੱਚ। ਕਾਸਟ ਹੈ ਜੀ ਕੰਬੋਜ। ਇੱਕ ਇਹਨਾਂ ਦੀ ਭੈਣ ਹੈ ਯੂਕੇ ਦੇ ਵਿੱਚ, ਸਿਟੀਜ਼ਨ ਹੈ, ਮੈਰਿਡ ਹੈ। ਲੜਕੀ ਚਾਹੀਦੀ ਪੜ੍ਹੀ ਲਿਖੀ ਹੋਵੇ। ਇਹਨਾਂ ਨੇ ਆਪਣੇ ਖਰਚੇ ਤੇ ਲੜਕੀ ਨੂੰ ਬਾਹਰ ਬੁਲਾਉਣਾ ਸਟੱਡੀ ਵੀਜ਼ੇ ਤੇ, ਠੀਕ ਹੈ ਜੀ। ਔਰ ਕੋਈ ਵੀ ਸਿੱਖ ਕਾਸਟ ਵਾਲੇ ਇਹਨਾਂ ਨੂੰ ਸੰਪਰਕ ਕਰ ਸਕਦੇ ਜੀ। ਨਾਲ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ ਨਾਮ ਕੌਰ ਢਿੱਲੋਂ ਹੈ ਜੀ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਦੋ ਹਾਈਟ ਹੈ ਜੀ। ਡਿਪਲੋਮਾ ਇਹਨਾਂ ਨੇ ਸੀ ਐਸ ਈ ਕੀਤਾ ਹੋਇਆ ਵਾ ਔਰ ਬੀਟੈਕ ਕੀਤੀ ਹੋਈ ਹੈ, ਠੀਕ ਹੈ ਜੀ। ਕਾਸਟ ਹੈ ਜੀ ਰਮਦਾਸੀਆ ਸਿੱਖ, ਪਿਤਾ ਜੀ ਦਾ ਸੈਲਫ ਬਿਜ਼ਨਸ ਹੈ, ਮਾਤਾ ਜੀ ਹੋਮ ਸੌਰੀ ਆਂਗਨਵਾੜੀ ਹੈਲਪਰ ਨੇ। ਦੋ ਭਰਾ ਨੇ, ਅਨਮੈਰਿਡ ਨੇ, ਇੱਕ ਜੌਬ ਕਰਦਾ ਹੈ ਤੇ ਇੱਕ ਪਿਤਾ ਜੀ ਦੇ ਨਾਲ ਬਿਜ਼ਨਸ। ਏਰੀਆ ਜੀ ਮਲੇਰਕੋਟਲਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਸੈਟਲ ਹੋਵੇ। ਤੁਸੀਂ ਇਹਨਾਂ ਨਾਲ ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਲ ਸੈਟਲਡ ਅਰੋੜਾ ਸਿੱਖ ਲੜਕੇ ਦਾ, ਨਾਮ ਸਿੰਘ ਹੈ, ਉੱਨੀ ਸੌ ਤਰਿਆਨਵੇਂ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ ਜੀ। ਪੜ੍ਹਾਈ ਇਹਨਾਂ ਨੇ ਐਮ ਬੀ ਏ ਕੀਤੀ ਹੋਈ ਹੈ ਔਰ ਕੰਮ ਹੈ ਜੀ ਇਹਨਾਂ ਦਾ ਮੈਨੇਜਰ ਇਨ ਰਿਪਿਊਟਿਡ ਕੰਪਨੀ ਦੇ ਵਿੱਚ, ਬਹੁਤ ਵਧੀਆ ਪੈਕੇਜ ਹੈ ਜੀ ਇਹਨਾਂ ਦਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਨੇ, ਇੱਕ ਛੋਟਾ ਭਰਾ ਔਰ ਏਰੀਆ ਜੀ ਫਰੀਦਕੋਟ। ਲੜਕੀ ਚਾਹੀਦੀ ਹੈ ਸਿੰਪਲ ਪਰਿਵਾਰ ਤੋਂ, ਸਿੰਪਲ ਲੜਕੀ ਜੋ ਐਜੂਕੇਟਿਡ ਹੋਵੇ, ਸਿੰਪਲ ਮੈਰਿਜ, ਨੋ ਡਿਮਾਂਡ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਗੁਰੂ ਜੀ, ਰਿਸ਼ਤਾ ਜੀ ਵੈਰੀ ਵੈਲ ਸੈਟਲਡ ਅਰੋੜਾ ਸਿੱਖ ਲੜਕੇ ਦਾ, ਅੰਮ੍ਰਿਤਸਰ ਤੋਂ ਹੈ ਜੀ ਰਿਸ਼ਤਾ। ਔਰ ਜਿਹੜੀ ਲੜਕੀ ਤੇ ਫੋਰਨ ਜਾਣਾ ਚਾਹੁੰਦੀ ਹੈ, ਬਾਹਰ ਜਾਣ ਦੀ ਚਾਹਵਾਨ, ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਮ ਹੈ ਜੀ ਸਿੰਘ ਅਰੋੜਾ, ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਨੌ ਹਾਈਟ ਹੈ ਜੀ। ਸਟੱਡੀ ਇਹਨਾਂ ਦੀ diploma in computer science plus cooking course ਕੀਤਾ ਹੋਇਆ ਵਾ ਔਰ ਵਰਕ ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਬਹੁਤ ਵਧੀਆ ਆਮਦਨ ਹੈ ਜੀ। ਪਿਤਾ ਜੀ ਵੀ ਬਿਜ਼ਨਸਮੈਨ ਨੇ, ਮਾਤਾ ਜੀ ਹੋਮ ਮੇਕਰ, ਇੱਕ ਭਰਾ ਮੈਰਿਡ ਹੈ ਆਸਟ੍ਰੇਲੀਆ ਦੇ ਵਿੱਚ, ਵੈਲ ਸੈਟਲਡ ਪੀਆਰ ਹੈ। ਇੱਕ ਸਿਸਟਰ ਹੈ, ਉਹ ਵੀ ਮੈਰਿਡ ਹੈ ਕੈਨੇਡਾ ਦੇ ਵਿੱਚ, ਉਹ ਵੀ ਵੈਲ ਸੈਟਲਡ ਪੀਆਰ ਹੈ, ਠੀਕ ਹੈ ਜੀ। ਏਰੀਆ ਅੰਮ੍ਰਿਤਸਰ। ਲੜਕੀ ਚਾਹੀਦੀ ਹੈ ਜੋ ਬਾਹਰ ਜਾਣ ਦੀ ਚਾਹਵਾਨ ਹੋਵੇ, ਪੜ੍ਹੀ ਲਿਖੀ ਹੋਵੇ, ਸਾਰਾ ਖਰਚਾ ਲੜਕੇ ਵਾਲਿਆਂ ਨੇ ਹੀ ਕਰਨਾ, ਪੱਕੀ ਮੈਰਿਜ ਕਰਨੀ ਹੈ, ਨੋ ਡਿਮਾਂਡ। ਔਰ ਰਾਮਗੜ੍ਹੀਏ ਸੁਨਿਆਰੇ ਖੱਤਰੀ ਪਰਿਵਾਰ ਵਾਲਿਆਂ ਨੂੰ ਪਹਿਲ ਹੈ ਜੀ ਔਰ ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ। ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ, ਰਿਸ਼ਤਾ ਜੀ ਵੈਸ਼ਨੋ ਹਿੰਦੂ ਲੜਕੇ ਦਾ ਜੀ, ਕਾਸਟ ਹੈ ਜੀ ਨਾਈ, ਉੱਨੀ ਸੌ ਤਿਰਾਸੀ ਦਾ ਜਨਮ, ਦਸਵੀਂ ਪਾਸ ਹੈ ਜੀ। ਸਧਾਰਨ ਤੇ ਪਰਿਵਾਰਕ ਸੁਭਾਅ ਵਾਲਾ ਲੜਕਾ ਜੀ। ਕੰਮ ਹੈ ਜੀ ਇਹਨਾਂ ਦਾ ਡੇਅਰੀ ਦਾ ਬਿਜ਼ਨਸ ਹੈ ਔਰ ਏਰੀਆ ਜੀ ਸੁਲਤਾਨਪੁਰ ਲੋਧੀ। ਲੜਕੀ ਚਾਹੀਦੀ ਹੈ ਘਰ ਸੰਭਾਲਣ ਵਾਲੀ ਹੋਵੇ ਔਰ ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ। ਲੜਕੀ ਅਗਰ ਤਲਾਕਸ਼ੁਦਾ ਜਾਂ ਵਿਧਵਾ ਜਾਂ ਬੱਚੇ ਵਾਲੀ ਵੀ, ਉਹ ਵੀ ਵਿਚਾਰਨ ਯੋਗ ਹੈ, ਠੀਕ ਹੈ ਜੀ। ਸਾਰੇ ਸੰਪਰਕ ਕਰ ਸਕਦੇ ਹੈ ਜੀ ਔਰ ਇਹਨਾਂ ਨੂੰ ਮਤਲਬ ਕਿ ਕੋਈ ਮੰਗ ਵੀ ਨਹੀਂ ਹੈਗੀ ਇਹਨਾਂ ਦੀ। ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੀ ਦਾ, ਨਾਮ ਉਨੀ ਸੌਰੀ ਨਾਮ ਹਾਈਡ ਰੱਖਿਆ ਗਿਆ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਚਾਰ ਹਾਈਟ। ਵਾਹਿਗੁਰੂ ਜੀ, ਜਿਹੜੀ ਵੀ ਲੜਕੀ ਦੀ ਤੁਹਾਨੂੰ ਪ੍ਰੋਫਾਈਲ ਪਸੰਦ ਆਵੇ ਨਾ, ਸਿਰਫ ਉਹਨਾਂ ਨੂੰ WhatsApp ਤੇ ਆਪਣਾ ਪ੍ਰੋਪਰ ਬਾਇਓਡਾਟਾ ਸੈਂਡ ਕਰਿਆ ਕਰੋ, ਠੀਕ ਹੈ ਜੀ। ਮਤਲਬ ਫੋਨ ਨਾ ਕਰੋ ਔਰ WhatsApp ਤੇ ਸਿਰਫ ਬਾਇਓਡਾਟਾ ਸਾਰੀਆਂ ਕੁੜੀਆਂ ਨੂੰ ਸੈਂਡ ਕਰਿਆ ਕਰੋ ਜਾਂ ਲੜਕਿਆਂ ਵਾਲਿਆਂ ਪਰਿਵਾਰ ਵਾਲਿਆਂ ਨੂੰ, ਠੀਕ ਹੈ ਜੀ। ਨਾਮ ਹਾਈਡ ਰੱਖਿਆ ਗਿਆ ਜੀ, ਉੱਨੀ ਸੌ ਸਤਾਨਵੇਂ ਦਾ ਜਨਮ, ਪੰਜ ਫੁੱਟ ਚਾਰ ਹਾਈਟ ਹੈ, ਬੀਏ ਪਾਸ, ਵੈਸ਼ਨੋ ਪਰਿਵਾਰ ਹੈ ਜੀ। ਲੜਕੀ ਸਾਰਾ ਸਿਲਾਈ ਦਾ ਕੰਮ ਜਾਣਦੀ ਹੈ, ਬਿਊਟੀਸ਼ਨ ਦਾ ਸਾਰਾ ਕੰਮ ਜਾਣਦੀ ਹੈ, ਟਿਊਸ਼ਨ ਪੜ੍ਹਾਉਂਦੀ ਬੱਚਿਆਂ ਨੂੰ, ਠੀਕ ਹੈ ਜੀ। ਕਾਸਟ ਹੈ ਜੀ ਰਵਿਦਾਸੀ, ਨਵੇਂ ਸ਼ਹਿਰ ਦੇ ਰਹਿਣ ਵਾਲੇ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਸਰਕਾਰੀ ਨੌਕਰੀ, ਬਿਜ਼ਨਸਮੈਨ ਜਾਂ ਫਿਰ ਐਨ ਆਰ ਆਈ, ਇਹਨਾਂ ਨੂੰ ਸੰਪਰਕ ਜ਼ਰੂਰ ਕਰਨਾ ਜੀ। ਲੜਕਾ ਲੜਕੇ ਦੇ ਹੇਅਰ ਕੱਟ ਹੋਣ, ਠੀਕ ਹੈ ਜੀ। ਔਰ ਨਾਲ ਨੰਬਰ ਹੈ ਜੀ ਪਰਿਵਾਰ ਦਾ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। WhatsApp ਤੇ ਡਾਟਾ ਸੈਂਡ ਕਰਨਾ। ਵਾਹਿਗੁਰੂ ਜੀ। ਵਾਹਿਗੁਰੂ ਜੀ, ਰਿਸ਼ਤਾ ਹੈ ਜੀ ਲੜਕੇ ਦਾ ਫੌਜੀ, ਨਾਮ ਹੈ ਜੀ ਸਿੰਘ, ਉੱਨੀ ਸੌ ਚੁਰਾਨਵੇਂ ਦਾ ਜਨਮ ਹੈ, ਕੰਬੋਜ ਸਿੱਖ ਕਾਸਟ ਹੈ ਜੀ, ਬਾਰ੍ਹਵੀਂ ਪਾਸ ਹੈ ਜੀ, ਸਰਕਾਰੀ ਨੌਕਰੀ ਕਰਦੇ ਜੀ, ਫੌਜੀ ਨੇ। ਪਰਿਵਾਰ ਦੇ ਵਿੱਚ ਮਾਤਾ ਜੀ ਨੇ ਜੋ ਹੋਮਮੇਕਰ ਨੇ, ਇੱਕ ਭਰਾ, ਏਰੀਆ ਜੀ ਕਪੂਰਥਲਾ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਜਨਰਲ ਤੇ ਓ ਬੀ ਸੀ ਕਾਸਟ ਵਾਲਿਆਂ ਨੂੰ ਪਹਿਲ ਹੈ ਜੀ। ਸੰਪਰਕ ਕਰ ਸਕਦੇ ਹੈ ਜੀ, WhatsApp ਕਰ ਸਕਦੇ ਹੋ ਜੀ ਇਹਨਾਂ ਨੂੰ, ਠੀਕ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ ਗਰਗ ਨੇ ਔਰ ਕਾਸਟ ਹੈ ਜੀ ਅਗਰਵਾਲ, ਉੱਨੀ ਸੌ ਇਕਾਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ, ਬਾਰ੍ਹਵੀਂ ਪਾਸ ਹੈ ਜੀ। ਲੜਕੇ ਦਾ ਬਿਜ਼ਨਸ ਹੈ ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮਮੇਕਰ, ਇੱਕ ਭਰਾ ਅਨਮੈਰਿਡ ਹੈ ਜੀ, ਇੱਕ ਸਿਸਟਰ ਹੈ ਜੋ ਮੈਰਿਡ, ਏਰੀਆ ਜੀ ਮਾਲਵਾ। ਲੜਕੀ ਚਾਹੀਦੀ ਹੈ, ਮਤਲਬ ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਲੜਕੀ ਚਾਹੇ ਅਨਮੈਰਿਡ ਹੋਏ ਜਾਂ ਡਿਵੋਰਸੀ ਹੋਏ ਜਾਂ ਵਿਡੋ ਹੋਏ, ਪਰ ਬਿਨਾਂ ਬੱਚੇ ਤੋਂ, ਠੀਕ ਹੈ ਜੀ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਲੜਕੀ ਮਤਲਬ ਕਿ ਵਿਡੋ ਹੈ, ਠੀਕ ਹੈ ਜੀ। ਲੜਕੀ ਨੇ ਅੰਮ੍ਰਿਤ ਛਕਿਆ ਹੋਇਆ ਜੀ, ਨਾਮ ਕੌਰ, ਕਾਸਟ ਸੈਣੀ ਹੈ ਜੀ, ਉੱਨੀ ਸੌ ਪਚਾਸੀ ਦਾ ਜਨਮ, ਪੰਜ ਫੁੱਟ ਚਾਰ ਹਾਈਟ ਹੈ, ਬਾਰ੍ਹਵੀਂ ਪਾਸ ਹੈ ਜੀ। ਏਰੀਆ ਇਹਨਾਂ ਦਾ ਪੈਂਦਾ ਜੀ ਅਹਿਮਦਗੜ੍ਹ, ਜ਼ਿਲ੍ਹਾ ਮਲੇਰਕੋਟਲਾ। ਲੜਕਾ ਚਾਹੀਦਾ ਤੇ ਉਹ ਜੱਟ ਸਿੱਖ ਪਰਿਵਾਰ ਤੋਂ ਹੋਵੇ ਜਾਂ ਸੈਣੀ ਪਰਿਵਾਰ ਤੋਂ ਹੋਵੇ ਔਰ ਗੁਰਸਿੱਖ ਹੋਵੇ, ਠੀਕ ਹੈ ਜੀ। ਲੜਕਾ ਨੌਕਰੀ ਕਰਦਾ ਹੋਵੇ ਜਾਂ ਆਪਣਾ ਕਾਰੋਬਾਰ ਹੋਵੇ, ਲੜਕੇ ਦੇ ਕੋਲ ਦੋ ਤੋਂ ਤਿੰਨ ਕਿੱਲੇ ਜ਼ਮੀਨ ਹੋਵੇ ਔਰ ਸਿਰਫ WhatsApp ਤੇ ਇਹਨਾਂ ਨੂੰ ਹੀ ਸੰਪਰਕ ਕਰਨਾ। ਵਾਹਿਗੁਰੂ ਜੀ। ਵਾਹਿਗੁਰੂ ਜੀ ਰਿਸ਼ਤੇ ਜੀ ਬਿਜ਼ਨਸਮੈਨ ਯਮੁਨਾ ਨਗਰ ਤੋਂ ਲੜਕਾ ਹੈ ਜੀ, ਰਾਧਾ ਸਵਾਮੀ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਜੀ, ਖੱਤਰੀ ਅਰੋੜਾ ਹਿੰਦੂ ਪਰਿਵਾਰ ਤੋਂ ਹੈ ਜੀ। ਨਾਮ ਹਾਈਡ ਰੱਖਿਆ ਗਿਆ ਜੀ, ਉੱਨੀ ਸੌ ਛਿਆਸੀ ਦਾ ਜਨਮ, ਪੰਜ ਫੁੱਟ ਛੇ ਹਾਈਟ ਹੈ, ਵੈਸ਼ਨੋ ਹੈ ਜੀ ਪਰਿਵਾਰ ਪੂਰਾ ਔਰ ਬਾਰ੍ਹਵੀਂ ਪਾਸ ਹੈ ਜੀ। ਕਲਰ ਇਹਨਾਂ ਦਾ ਵੀਟਿਸ਼ ਹੈ ਔਰ ਪੰਜਾਬੀ ਹਿੰਦੂ ਲੜਕਾ ਹੈ ਜੀ। ਕੰਮ ਹੈ ਜੀ ਇਹਨਾਂ ਦਾ ਆਪਣਾ ਬਿਜ਼ਨਸ ਬਿਜ਼ਨਸ ਹੈ ਜੀ, ਦੋ ਸਟੇਸ਼ਨਰੀ ਦੀ ਸ਼ਾਪ ਨੇ ਔਰ ਆਨਲਾਈਨ ਵੀ ਇਹਨਾਂ ਦਾ ਸੈਂਟਰ ਹੈ, ਠੀਕ ਹੈ ਜੀ। ਔਰ ਇੱਕ ਭਰਾ ਤੇ ਇੱਕ ਭੈਣ, ਦੋਵੇਂ ਮੈਰਿਡ ਹੈ ਔਰ ਲੜਕੀ ਚਾਹੀਦੀ ਹੈ ਜੀ ਚੁੰਨੀ ਚੜਾਵਾ, ਨੋ ਡਿਮਾਂਡ, ਪੰਜਾਬ ਤੇ ਹਰਿਆਣੇ ਵਾਲਿਆਂ ਨੂੰ ਪਹਿਲ ਹੈ। ਬਾਕੀ ਵੀ ਸੰਪਰਕ ਕਰ ਸਕਦੇ ਆ ਜੀ, ਬਹੁਤ ਵਧੀਆ ਰਿਸ਼ਤਾ ਨਾਲ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਮੰਗਲੀਕ ਬਿਜ਼ਨਸਮੈਨ ਲੜਕੀ ਦਾ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਅਰੋੜਾ ਖੱਤਰੀ ਨੇ ਨਾ, ਜਨਮ ਹੈ ਜੀ ਉੱਨੀ ਸੌ ਪਚਾਨਵੇਂ, ਪੰਜ ਫੁੱਟ ਛੇ ਹਾਈਟ ਹੈ ਜੀ। ਸਟੱਡੀ ਇਹਨਾਂ ਦੀ ਬੀਕਾਮ ਕੀਤੀ plus diploma in hotel management। ਆਪਣਾ ਬਿਜ਼ਨਸ ਹੈ ਜੀ, ਜਨਰਲ ਸਟੋਰ ਹੈ ਲੜਕੇ ਦਾ ਔਰ ਸਿੰਗਲ ਸਨ ਹੈ, ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮਮੇਕਰ ਨੇ, ਇੱਕ ਸਿਸਟਰ ਹੈ ਜੋ ਵੈਲ ਸੈਟਲਡ ਮੈਰਿਡ ਹੈ ਜੀ, ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਹੈ ਮੰਗਲੀਕ ਹੋਵੇ, ਪੜ੍ਹੀ ਲਿਖੀ ਤੇ ਸਿਆਣੀ ਹੋਵੇ, ਨੋ ਡਿਮਾਂਡ। ਜਲੰਧਰ, ਫਗਵਾੜਾ, ਲੁਧਿਆਣੇ ਵਾਲਿਆਂ ਨੂੰ ਪਹਿਲ ਹੈ ਜੀ ਔਰ ਨਕੋਦਰ ਵਾਲਿਆਂ ਨੂੰ, ਤੁਸੀਂ ਨਾ ਜ਼ਰੂਰ ਸੰਪਰਕ ਕਰਨਾ ਜੀ।